ਗਾਮੋ ਦੀ ਕਹਾਣੀ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਇਹ ਕਹਾਣੀ ਰੂਪਰਾਏ ਜੀ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ ਜੋ ਕਿ ਗੁੱਝੇ ਭੇਦ ਵਿੱਚੋਂ ਲਈ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬੇਬੇ ਦੀ ਤਾਂ ਉਹੀ ਅਨਪੜ੍ਹ ਸੋਚ ਹੈ, ਆਪਾਂ ਤਾਂ ਬਾਪੂ ਦਾ ਮੂੰਹ ਵੀ ਨਹੀਂ ਸੀ ਦੇਖਿਆ, ਹੁਣ ਘੱਟੋ ਘੱਟ ਤਾਈ ਨੂੰ ਜਾਂਦੀ ਵਾਰੀ ਵੇਖ ਲਈਏ। ਵਿਕਾਸ ਦੇ ਅੱਖਾਂ ਵਿੱਚੋਂ ਹੰਝੂ ਤਰਲ ਤਰਲ ਵਗਣ ਲੱਗਦੇ ਹਨ। ਜੋਧੇ ਦੇ ਬਾਪੂ ਨੂੰ ਜਦੋਂ ਸਾਰੇ ਮੱਥਾ ਟੇਕਣ ਲੱਗਦੇ ਹਨ ਤਾਂ ਜੀਤੋ ਨੂੰ ਪਤਾ ਨਹੀਂ ਕੀ ਹੋ ਜਾਂਦਾ। ਉਹ ਉੱਚੀ ਉੱਚੀ ਵਿਕਾਸ ਦੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੰਦੀ ਹੈ। ਸਾਰਾ ਪਿੰਡ ਹੱਕਾ ਬੱਕਾ ਰਹਿ ਜਾਂਦਾ ਹੈ। ਜਿਸ ਤਰ੍ਹਾਂ ਦੇ ਇਲਜ਼ਾਮ ਲਾਉਂਦੀ ਹੈ, ਉਹ ਕਦੇ ਸੁਪਨੇ ਵਿੱਚ ਨਹੀਂ ਸੋਚਿਆ ਕਿ ਜੀਤੋ ਇਹਨਾਂ ਬੱਚਿਆਂ 'ਤੇ ਇਹੋ ਜਿਹੇ ਇਲਜ਼ਾਮ ਲਗਾਏਗੀ। ਜੀਤੋ ਦੇ ਇਲਜ਼ਾਮ ਸੁਣ ਕੇ ਵਿਕਾਸ ਵੀ ਦੰਗ ਰਹਿ ਜਾਂਦਾ ਹੈ। ਜੋਧਾ ਕਹਿੰਦਾ, ਮਾਂ ਤੂੰ ਇਹ ਕੀ ਬੋਲੀ ਜਾਂਦੀ ਹੈ? ਮੈਨੂੰ ਲੱਗਦਾ ਤੂੰ ਪਿਆ ਏ ਪਾਪਾ ਦੇ ਗਮ ਵਿੱਚ ਪਾਗਲ ਹੋ ਚੁੱਕੀ ਹੈ। ਜੋਧਾ ਅਮਨ ਨੂੰ ਮਾਂ ਨੂੰ ਅੰਦਰ ਲਿਜਾਣ ਲਈ ਕਹਿੰਦਾ ਹੈ। ਅਮਨ ਜਦੋਂ ਜੀਤੋ ਨੂੰ ਬਾਂਹ ਤੋਂ ਫੜਦੀ ਹੈ ਤਾਂ ਜੀਤੋ ਉਸ ਨੂੰ ਵਗਾ ਕੇ ਮਾਰਦੀ ਹੈ। ਜੀਤੋ ਕਹਿੰਦੀ, ਤੇਰਾ ਪਿਓ ਤਾਂ ਤੁਹਾਨੂੰ ਛੱਡ ਕੇ ਤੁਰ ਗਿਆ ਸੀ, ਅਸੀਂ ਹੀ ਤੁਹਾਨੂੰ ਸਾਂਭਿਆ ਹੈ। ਬੀਬੀ ਸਹੀ ਕਹਿੰਦੀ ਸੀ, ਤੂੰ ਹੀ ਮਨਹੂਸ ਹੈ, ਸਾਰੇ ਟੱਬਰ ਨੂੰ ਆਪਣੇ ਨਾਲ ਤਾਂ ਖਾ ਗਈ, ਸਾਡੇ ਤੇ ਵਾਢਾ ਤਰ ਲਿਆ। ਬਖਸ਼ ਦੇ ਸਾਨੂੰ, ਬਖਸ਼ ਦੇ ਸਾਨੂੰ। ਜੀਤੋ ਅਮਨ ਦੇ ਮੂਹਰੇ ਹੱਥ ਬੰਨ੍ਹਦੀ ਹੈ। ਪਿੰਡ ਦੀਆਂ ਬੁੜੀਆਂ ਜੀਤੋ ਨੂੰ ਚੁੱਪ ਕਰਨ ਲਈ ਕਹਿੰਦੀਆਂ ਹਨ, ਪਰ ਜੀਤੋ ਕਿੱਥੇ, ਜਿਵੇਂ ਉਸ ਨੂੰ ਤਾਂ ਸਾਰਾ ਬਹੁਤ ਹੀ ਗਹਿਰਾ ਸਦਮਾ ਲੱਗਾ ਹੋਵੇ, ਉਹ ਬੋਲੀ ਹੀ ਜਾ ਰਹੀ ਹੈ। ਡਾਕਟਰ ਨੂੰ ਸੱਦ ਕੇ ਜੀਤੋ ਦੇ ਨੀਂਦ ਵਾਲਾ ਟੀਕਾ ਲਾ ਦਿੱਤਾ ਜਾਂਦਾ ਹੈ ਤਾਂ ਜੋ ਉਸਦਾ ਦਿਮਾਗ ਕੁਝ ਦੇਰ ਤੱਕ ਰਿਲੈਕਸ ਹੋ ਸਕੇ। ਜੀਤੋ ਦੀਆਂ ਗੱਲਾਂ ਨੇ ਵਿਕਾਸ ਦੇ ਦਿਮਾਗ ਵਿੱਚ ਬਹੁਤ ਜ਼ਿਆਦਾ ਸਵਾਲ ਖੜ੍ਹੇ ਕਰ ਦਿੱਤੇ ਸਨ। ਉਹ ਇੱਥੋਂ ਜਲਦੀ ਜਲਦੀ ਸਾਰਾ ਕੰਮ ਨਿਪਟਾ ਕੇ ਆਪਣੀ ਮਾਂ ਤੋਂ ਇਹਨਾਂ ਸਵਾਲਾਂ ਦੇ ਜਵਾਬ ਲੈਣਾ ਚਾਹੁੰਦਾ ਸੀ। ਜਦੋਂ ਲੋਕ ਵਿਕਾਸ ਦੇ ਤਾਏ ਦੀ ਸੰਸਕਾਰ ਕਰ ਰਹੇ ਸਨ, ਜੋ ਬੁੜੀਆਂ ਕੁਸਰ-ਮੁਸਰ ਕਰ ਰਹੀਆਂ ਸਨ, ਵਿਕਾਸ ਨੂੰ ਇੰਜ ਲੱਗਦਾ ਸੀ ਕਿ ਉਹ ਮੇਰੇ ਬਾਰੇ ਹੀ ਗੱਲਾਂ ਕਰ ਰਹੀਆਂ ਹਨ, ਸ਼ਾਇਦ ਮੈਂ ਤੇ ਮੇਰੀ ਭੈਣ ਅਮਨ ਹੀ ਇਹਨਾਂ 'ਤੇ ਬੋਝ ਹਾਂ। ਉਹਦਾ ਸਿਰ ਫਟਣ 'ਤੇ ਆ ਗਿਆ ਸੀ। ਉਹ ਸ਼ਮਸ਼ਾਨ ਘਾਟ ਵਿੱਚੋਂ ਸਭ ਕੁਝ ਛੱਡ ਕੇ ਜਦੋਂ ਹਸਪਤਾਲ ਵਿੱਚ ਆਪਣੀ ਮਾਂ ਕੋਲ ਚਲਾ ਗਿਆ। ਨਰਸ ਨੇ ਵਿਕਾਸ ਨੂੰ ਅੰਦਰ ਨਾ ਜਾਣ ਦਿੱਤਾ। ਮਿਲਣ ਦਾ ਸਮਾਂ ਖਤਮ ਹੋ ਚੁੱਕਿਆ ਸੀ, ਪਰ ਵਿਕਾਸ ਨਰਸ ਦੀਆਂ ਬਹੁਤ ਜ਼ਿਆਦਾ ਮਿੰਨਤਾਂ ਕਰ ਰਿਹਾ ਸੀ, ਮੇਰਾ ਮਿਲਣਾ ਮੇਰੀ ਮਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਨਰਸ ਕਹਿੰਦੀ, ਹੁਣ ਤਾਂ ਅੱਧਾ ਘੰਟਾ ਹੀ ਰਹਿ ਗਿਆ, ਅੱਧਾ ਘੰਟਾ ਇੱਥੇ ਇੰਤਜ਼ਾਰ ਕਰ ਲਵੋ। ਪਰ ਵਿਕਾਸ ਲਈ ਉਹ ਅੱਧਾ ਘੰਟਾ ਵੀ ਉਮਰਾਂ ਦਾ ਇੰਤਜ਼ਾਰ ਸੀ। ਵਿਕਾਸ ਵਾਰ-ਵਾਰ ਘੜੀ ਵੱਲ ਦੇਖ ਰਿਹਾ ਸੀ। ਘੜੀ ਦੀ ਟਿਕ-ਟਿਕ ਵਿਕਾਸ ਦੇ ਦਿਮਾਗ ਵਿੱਚ ਇੱਕ ਹਥੌੜੀ ਦੀ ਤਰ੍ਹਾਂ ਵੱਜ ਰਹੀ ਸੀ। ਵਿਕਾਸ ਕਦੇ ਨਰਸ ਵੱਲ ਵੇਖਦਾ ਵੀ ਤੇ ਸੋਚਦਾ ਝਕਾਨੀ ਦੇ ਕੇ ਅੰਦਰ ਚਲਾ ਜਾਵਾਂ, ਪਰ ਕੋਈ ਉਹਦੀ ਬੱਸ ਨਹੀਂ ਸੀ ਚੱਲ ਰਹੀ। ਇੰਨੇ ਨੂੰ ਨਰਸ ਨੇ ਆਵਾਜ਼ ਦਿੱਤੀ, ਸਾਰੇ ਆਪੋ ਆਪਣੇ ਮਰੀਜ਼ ਨੂੰ ਮਿਲ ਲਵੋ। ਵਿਕਾਸ ਸਭ ਤੋਂ ਪਹਿਲਾਂ ਕਮਰੇ ਵੱਲ ਭੱਜਦਾ ਹੈ ਤੇ ਫਟਾਫਟ ਆਪਣੀ ਮਾਂ ਦੇ ਮੰਜੇ ਕੋਲ ਬੈਠ ਜਾਂਦਾ। ਮਾਂ ਨੂੰ ਇਹ ਵੀ ਨਹੀਂ ਪੁੱਛਦਾ ਤੂੰ ਕਿਵੇਂ ਆ, ਸਵਾਲਾਂ ਦੀ ਝੜੀ ਹੀ ਖੜ੍ਹੀ ਕਰ ਦਿੰਦਾ ਹੈ। ਮਾਂ ਘਬਰਾ ਜਾਂਦੀ ਹੈ।
ਗਾਮੋ ਕਹਿੰਦੀ, ਕੀ ਹੋਇਆ ਮੇਰੇ ਪੁੱਤ, ਇੰਨਾ ਘਬਰਾਇਆ ਕਿਉਂ ਪਿਆ ਹੈ? ਮੈਂ ਤਾਂ ਜਮਾਂ ਠੀਕ ਹਾਂ। ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਂਦੀ। ਤੁਹਾਡਾ ਦੋਨਾਂ ਦਾ ਮੇਰੇ ਤੋਂ ਬਿਨਾਂ ਕੌਣ? ਅਮਨ ਦਾ ਤਾਂ ਜੀਣਾ ਦੁੱਭਰ ਕਰ ਦੇਵੇਗੀ ਤੇਰੀ ਦਾਦੀ। ਵਿਕਾਸ ਕਹਿੰਦਾ, ਨਹੀਂ ਮਾਂ, ਜੋ ਅੱਜ ਤਾਈ ਨੇ ਉਹ ਬੋਲਿਆ, ਉਹ ਸਵਾਲ ਮੇਰੇ ਦਿਮਾਗ ਵਿੱਚ ਹਥੌੜਿਆਂ ਦੀ ਤਰ੍ਹਾਂ ਵੱਜ ਰਹੇ ਹੈ। ਮੈਨੂੰ ਉਹਨਾਂ ਸਵਾਲਾਂ ਦਾ ਜਵਾਬ ਚਾਹੀਦਾ ਹੈ। ਗਾਮੋ ਘਬਰਾ ਜਾਂਦੀ ਹੈ, ਪੁੱਤ, ਕਿਹੜੇ ਸਵਾਲ ਹਨ ਜੋ ਤੇਰੀ ਤਾਈ ਨੇ ਤੈਨੂੰ ਕੀਤੇ ਹਨ? ਵਿਕਾਸ ਕਹਿੰਦਾ, ਮਾਂ, ਪਾਪਾ ਦੀ ਮੌਤ ਕਦੋਂ ਹੋਈ ਸੀ? ਉਹਦੀ ਮੌਤ ਕਿਸ ਤਰ੍ਹਾਂ ਹੋਈ ਸੀ? ਜੇ ਉਹਦੀ ਮੌਤ ਨਹੀਂ ਹੋਈ ਤਾਂ ਫਿਰ ਕਿੱਥੇ ਹਨ? ਸਾਨੂੰ ਛੱਡ ਕੇ ਕਿਉਂ ਗਏ ਹਨ? ਸਾਨੂੰ ਇੰਨੇ ਸਾਲਾਂ ਤੋਂ ਫਿਰ ਮਿਲਣ ਕਿਉਂ ਨਹੀਂ ਆਏ? ਤਾਈ ਕਹਿੰਦੀ ਹੈ, ਤੁਹਾਡਾ ਪਿਓ ਤੇਰੀ ਮਾਂ ਤੋਂ ਅੱਕ ਕੇ ਤੁਹਾਨੂੰ ਛੱਡ ਕੇ ਚਲਾ ਗਿਆ। ਗਾਮੋ ਘਬਰਾ ਜਾਂਦੀ ਹੈ, ਪਰ ਥੋੜ੍ਹੀ ਠੀਕ ਹੋ ਕੇ ਆਪਣੇ ਮਨ ਨੂੰ ਸਮਝਾਉਂਦੀ ਹੈ, ਇੰਨੇ ਸਵਾਲਾਂ ਦੇ ਜਵਾਬ ਤਾਂ ਮੈਂ ਸਾਲਾਂ ਤੋਂ ਬੱਦੀ ਤੋਂ ਦਿੰਦੀ ਆ ਰਹੀ ਹਾਂ। ਅੱਜ ਤੱਕ ਲੋਕਾਂ ਦੇ ਸਵਾਲ ਵੀ ਦਿੱਤੇ ਹਨ। ਉਹ ਸੋਚਣ ਲੱਗ ਜਾਂਦੀ ਹੈ, ਅੱਜ ਮੇਰੇ ਬੱਚਿਆਂ ਦੇ ਕੰਨ ਕਿਉਂ ਭਰੇ ਹਨ? ਵਿਕਾਸ ਕਹਿੰਦਾ, ਮਾਂ, ਤੂੰ ਕੀ ਸੋਚਣ ਲੱਗ ਪਈ? ਮੈਨੂੰ ਮੇਰੇ ਸਵਾਲਾਂ ਦੇ ਜਵਾਬ ਚਾਹੀਦੇ ਹਨ। ਗਾਮੋ ਕਹਿੰਦੀ, ਪੁੱਤ, ਕੋਈ ਸਵਾਲ ਹੈ ਹੀ ਨਹੀਂ, ਜਵਾਬ ਮੈਂ ਕਿਸ ਤਰ੍ਹਾਂ ਦੇਵਾਂ? ਤੇਰੀ ਤਾਈ ਸਭ ਕੁਝ ਝੂਠ ਬੋਲਦੀ ਹੈ। ਕੋਈ ਨਾ, ਮੈਂ ਘਰ ਆ ਕੇ ਤੇਰੀ ਤਾਈ ਨੂੰ ਪੁੱਛਾਂਗੀ। ਮੈਨੂੰ ਅੱਜ ਜਾਂ ਕੱਲ੍ਹ ਛੁੱਟੀ ਮਿਲ ਜਾਣੀ ਹੈ। ਵਿਕਾਸ ਕਹਿੰਦਾ, ਨਹੀਂ ਮਾਂ, ਮੈਨੂੰ ਮੇਰੇ ਸਵਾਲਾਂ ਦੇ ਜਵਾਬ ਅੱਜ ਹੀ ਚਾਹੀਦੇ ਨੇ। ਵਿਕਾਸ ਜਿੱਦ ਫੜਨ ਲੱਗ ਜਾਂਦਾ ਹੈ। ਨਰਸ ਵੀ ਸਾਰਿਆਂ ਨੂੰ ਬੋਲ ਦਿੰਦੀ ਹੈ, ਟਾਈਮ ਖਤਮ ਹੋਣ ਵਾਲਾ ਹੈ। ਵਿਕਾਸ ਕਹਿੰਦਾ, ਮਾਂ, ਜਲਦੀ ਬੋਲ। ਗਾਮੋ, ਕੋਈ ਨਾ ਪੁੱਤ, ਗੱਲ ਬਹੁਤ ਲੰਬੀ ਹੈ, ਮੈਂ ਤੈਨੂੰ ਘਰੇ ਜਾ ਕੇ ਸਭ ਕੁਝ ਸਮਝਾ ਦੇਵਾਂਗੀ। ਵਿਕਾਸ ਕਹਿੰਦਾ, ਨਹੀਂ ਮਾਂ, ਮੇਰੇ ਇੱਕ ਸਵਾਲ ਦਾ ਜਵਾਬ ਦੇ ਦੇ, ਕੀ ਪਾਪਾ ਜਿੰਦਾ ਹੈ? ਹਾਂ, ਜਿੰਦਾ ਹੈ। ਵਿਕਾਸ ਉਸਨੂੰ ਇੰਜ ਲੱਗਦਾ ਹੈ ਜਿਵੇਂ ਉਹਦਾ ਅੰਦਰ ਛਲਣੀ ਕਰ ਦਿੱਤਾ ਹੋਵੇ। ਜਿਸ ਗੱਲ ਦਾ ਉਸਨੂੰ ਅਠਾਈ ਸਾਲਾਂ ਤੋਂ ਨਹੀਂ ਪਤਾ ਲੱਗਿਆ, ਉਹ ਅੱਜ ਇੱਕ ਹਥੌੜੇ ਦੀ ਤਰ੍ਹਾਂ ਉਹਦੇ ਦਿਮਾਗ ਵਿੱਚ ਆ ਜਾ ਵੱਜੀ। ਉਸਨੂੰ ਸਮਝ ਨਹੀਂ ਸੀ ਆ ਰਿਹਾ ਉਹ ਕੀ ਬੋਲੇ। ਉਸਨੂੰ ਇੰਜ ਲੱਗ ਰਿਹਾ ਸੀ ਜਿਵੇਂ ਪੂਰੀ ਧਰਤੀ ਘੁੰਮ ਗਈ ਹੋਵੇ ਤੇ ਵਿੱਚ ਹੀ ਸਮਾ ਜਾਵੇਗਾ। ਨਰਸ ਸਾਰਿਆਂ ਨੂੰ ਬਾਹਰ ਜਾਣ ਲਈ ਕਹਿੰਦੀ ਹੈ, ਪਰ ਵਿਕਾਸ ਦੀਆਂ ਲੱਤਾਂ ਕੰਮ ਕਰਨਾ ਬੰਦ ਕਰ ਦਿੰਦੀਆਂ ਹਨ। ਉਹਦਾ ਦਿਮਾਗ ਵੀ ਜਿਵੇਂ ਸੁੰਨ ਹੋ ਜਾਂਦਾ ਹੈ। ਉਸਨੂੰ ਨਰਸ ਦੀ ਕੋਈ ਗੱਲ ਨਹੀਂ ਸੁਣਦੀ। ਗਾਮੋ ਉਸਨੂੰ ਹੱਥ ਨਾਲ ਹਿਲਾਉਂਦੀ ਹੈ ਤੇ ਮਾਂ ਉਹ ਮਾਂ ਦਾ ਹੱਥ ਵਗਾ ਕੇ ਮਾਰਦਾ ਹੈ। ਉਹਦੇ ਦਿਮਾਗ ਵਿੱਚ ਇੱਕੋ ਹੀ ਸਵਾਲ ਹੁੰਦਾ ਹੈ, ਜੇ ਪਾਪਾ ਜਿੰਦਾ ਹੈ ਤਾਂ ਕਿੱਥੇ ਹੈ? ਸਾਡੇ ਕੋਲ ਕਿਉਂ ਨਹੀਂ ਹਨ? ਤਾਈ ਦੇ ਬੋਲੇ ਹੋਏ ਸਾਰੇ ਸਵਾਲ ਉਹਦੇ ਦਿਮਾਗ ਵਿੱਚ ਧਰਤੀ ਦੇ ਵਾਂਗ ਘੁੰਮਣ ਲੱਗ ਜਾਂਦੇ ਹਨ। ਵਿਕਾਸ ਨਰਸ ਦੇ ਕਹਿਣ 'ਤੇ ਬਾਹਰ ਤਾਂ ਆ ਜਾਂਦਾ, ਪਰ ਛੇਤੀ ਤੋਂ ਛੇਤੀ ਆਪਣੀ ਮਾਂ ਦੀ ਛੁੱਟੀ ਕਰਾਉਣ ਦੀ ਕੋਸ਼ਿਸ਼ ਕਰਦਾ ਹੈ।
ਵਿਕਾਸ ਕਹਿੰਦਾ ਨਰਸ ਨੂੰ, ਸਿਸਟਰ, ਮਾਂ ਦੀ ਛੁੱਟੀ ਕਦੋਂ ਤੱਕ ਤੁਸੀਂ ਕਰੋਗੇ? ਤੁਸੀਂ ਬਿੱਲ ਬਣਾ ਦੇਵੋ, ਮੈਂ ਘਰ ਤੋਂ ਪੈਸੇ ਲਿਆ ਕੇ ਭਰ ਦਿੰਦਾ ਹਾਂ। ਨਰਸ ਕਹਿੰਦੀ, ਅਜੇ ਉਹ ਪੂਰੀ ਤਰ੍ਹਾਂ ਠੀਕ ਨਹੀਂ ਹੋਏ, ਅਜੇ ਉਹਨਾਂ ਨੂੰ ਛੁੱਟੀ ਨਹੀਂ ਕੀਤੀ ਜਾ ਰਹੀ, ਦੋ ਚਾਰ ਦਿਨ ਹੋਰ ਹਸਪੀਟਲ ਵਿੱਚ ਰਹਿਣਾ ਪਵੇਗਾ। ਵਿਕਾਸ ਘਬਰਾ ਜਾਂਦਾ ਹੈ। ਉਹ ਜਲਦੀ ਤੋਂ ਜਲਦੀ ਆਪਣੀ ਮਾਂ ਤੋਂ ਤਾਈ ਦੀਆਂ ਕਹੀਆਂ ਗੱਲਾਂ ਬਾਰੇ ਪੂਰੀ ਜਾਣਕਾਰੀ ਲੈਣਾ ਚਾਹੁੰਦਾ ਸੀ। ਉਹ ਸਮਾਂ ਗਵਾਏ ਛੇਤੀ ਨਾਲ ਬੋਲਦਾ ਹੈ, ਸਿਸਟਰ, ਸਾਡੇ ਘਰੇ ਮੇਰੇ ਤਾਏ ਦੀ ਮੌਤ ਹੋ ਚੁੱਕੀ ਹੈ, ਤੁਹਾਡੇ ਹਸਪੀਟਲ ਵਿੱਚ ਹੀ ਹੋਈ ਸੀ, ਇਸ ਲਈ ਮਾਂ ਦਾ ਘਰ ਜਾਣਾ ਬਹੁਤ ਜ਼ਰੂਰੀ ਹੈ। ਨਰਸ ਕਹਿੰਦੀ, ਘਰ ਜਾ ਕੇ ਤਾਂ ਉਹ ਇਸ ਮਾਹੌਲ ਵਿੱਚ ਹੋਰ ਬਿਮਾਰ ਹੋ ਜਾਣਗੇ, ਇਸ ਮਾਹੌਲ ਕਰਕੇ ਉਹਨਾਂ ਨੂੰ ਹਸਪਤਾਲ ਹੀ ਰਹਿਣਾ ਜ਼ਰੂਰੀ ਹੈ। ਵਿਕਾਸ ਛੁੱਟੀ ਦੀ ਜਿੱਦ ਕਰਨ ਲੱਗ ਜਾਂਦਾ ਹੈ। ਨਰਸ ਡਾਕਟਰ ਨਾਲ ਗੱਲ ਕਰਨ ਲਈ ਕਹਿ ਕੇ ਆਪ ਮਰੀਜ਼ਾਂ ਨੂੰ ਦੇਖਣ ਚਲੀ ਜਾਂਦੀ ਹੈ। ਉੱਧਰ ਅਮਨ ਵੀ ਦਾਦੀ ਤੇ ਤਾਈ ਦੇ ਤਾਨੇ ਮਿਹਣਿਆਂ ਤੋਂ ਤੰਗ ਆ ਕੇ ਆਪਣੀ ਮਾਂ ਦੇ ਕੋਲ ਆ ਜਾਂਦੀ ਹੈ। ਵਿਕਾਸ ਅਮਨ ਨੂੰ ਆਉਂਦੀ ਦੇਖ ਲੈਂਦਾ ਹੈ। ਵਿਕਾਸ ਕਹਿੰਦਾ, ਅਮਨ, ਤੂੰ ਹਸਪਤਾਲ ਕੀ ਲੈਣ ਆਈ ਹੈ? ਮੈਂ ਤੈਨੂੰ ਘਰੇ ਰਹਿਣ ਲਈ ਕਿਹਾ ਸੀ। ਅਮਨ ਵਿਕਾਸ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਹੈ, ਵੀਰੇ, ਮੇਰਾ ਦਿਲ ਕਰਦਾ ਮੈਂ ਮਰ ਜਾਵਾਂ, ਮੈਂ ਸਾਰਿਆਂ ਦੇ ਤਾਨੇ ਮਿਹਣਿਆਂ ਤੋਂ ਤੰਗ ਆ ਚੁੱਕੀ ਹਾਂ। ਵਿਕਾਸ ਕਹਿੰਦਾ, ਤੂੰ ਅਜੇ ਕੁਝ ਵੀ ਨਾ ਬੋਲ, ਪਹਿਲਾਂ ਜੋ ਤਾਈ ਨੇ ਗੱਲਾਂ ਕਹੀਆਂ ਹਨ ਉਹਨਾਂ ਬਾਰੇ ਪਤਾ ਕਰ ਲਈਏ, ਜੇ ਸਾਡਾ ਬਾਪੂ ਜਿੰਦਾ ਹੈ ਤਾਂ ਕਿੱਥੇ ਹੈ? ਇਸ ਦਾ ਜਵਾਬ ਸਿਰਫ ਮਾਂ ਹੀ ਦੇ ਸਕਦੀ ਹੈ। ਜੋਧਾ ਅਮਨ ਤੇ ਵਿਕਾਸ ਨੂੰ ਘਰੇ ਨਾ ਪਾ ਕੇ ਘਬਰਾ ਜਾਂਦਾ ਹੈ ਤੇ ਸਿੱਧਾ ਹਸਪਤਾਲ ਚਲਾ ਜਾਂਦਾ ਹੈ। ਜੋਧਾ ਕਹਿੰਦਾ, ਤੁਸੀਂ ਮਾਂ ਦੀਆਂ ਗੱਲਾਂ ਨੂੰ ਦਿਲ ਤੇ ਨਾ ਲਾਓ, ਤੁਸੀਂ ਦੋਨੋਂ ਹੀ ਹਸਪਤਾਲ ਆ ਗਏ, ਇੱਥੇ ਕੀ ਕਰੋਗੇ? ਚਾਚੀ ਨੂੰ ਤਾਂ ਅਜੇ ਛੁੱਟੀ ਨਹੀਂ ਹੋਣੀ। ਪਹਿਲਾਂ ਵੀ ਸਰਪੰਚਾਂ ਦਾ ਮੁੰਡਾ ਚਾਚੀ ਬਾਰੇ ਪੁੱਛ ਕੇ ਗਿਆ ਸੀ। ਸਾਰੇ ਪਿੰਡ ਵਾਲੇ ਚਾਹੁੰਦੇ ਸਨ ਕਿ ਸੰਸਕਾਰ ਤੇ ਚਾਚੀ ਸ਼ਾਮਲ ਹੋ ਜਾਵੇ, ਪਰ ਹਸਪਤਾਲ ਵਾਲਿਆਂ ਨੇ ਛੁੱਟੀ ਦੇਣ ਤੋਂ ਇਨਕਾਰ ਕਰ ਦਿੱਤਾ। ਵਿਕਾਸ ਕਹਿੰਦਾ, ਨਹੀਂ ਵੀਰੇ, ਜਦੋਂ ਤੱਕ ਮੈਨੂੰ ਆਪਣੇ ਪਿਓ ਬਾਰੇ ਪਤਾ ਨਹੀਂ ਚੱਲਦਾ ਕਿ ਸਾਨੂੰ ਛੱਡ ਕੇ ਕਿਉਂ ਗਿਆ ਹੈ, ਜੇ ਜਿਉਂਦਾ ਹੈ ਤਾਂ ਕਿੱਥੇ ਹੈ, ਓਨੀ ਦੇਰ ਮੈਂ ਘਰ ਨਹੀਂ ਜਾਵਾਂਗਾ। ਜੋਧਾ ਕਹਿੰਦਾ, ਪਰ ਵਿਕਾਸ, ਹਸਪਤਾਲ ਦੇ ਵਿੱਚ ਚਾਚੀ ਦੇ ਨਾਲ ਕੋਈ ਵੀ ਗੱਲ ਨਹੀਂ ਹੋਣੀ। ਗਾਮੋ ਵੀ ਅੰਦਰ ਪਈ ਇਹ ਸਭ ਗੱਲਾਂ ਸੋਚ ਰਹੀ ਹੁੰਦੀ ਹੈ। ਗਾਮੋ ਦਾ ਬਲੱਡ ਪ੍ਰੈਸ਼ਰ ਕਿਤੇ ਘੱਟ ਜਾਂਦਾ ਹੈ, ਕਿਤੇ ਵੱਧ ਜਾਂਦਾ ਹੈ। ਇਸ ਨੂੰ ਲੈ ਕੇ ਨਰਸਾਂ ਵੀ ਘਬਰਾ ਜਾਂਦੀਆਂ ਹਨ। ਗਾਮੋ ਨਰਸ ਨੂੰ ਕਹਿੰਦੀ, ਮੈਂ ਘਰੇ ਜਾਣਾ ਹੈ, ਮੈਨੂੰ ਛੁੱਟੀ ਦੇ ਦਿਓ। ਨਰਸ ਕਹਿੰਦੀ, ਤੁਸੀਂ ਅਜੇ ਠੀਕ ਨਹੀਂ ਹੋ, ਬਲੱਡ ਪ੍ਰੈਸ਼ਰ ਠੀਕ ਨਹੀਂ ਹੋ ਰਿਹਾ, ਛੁੱਟੀ ਨਹੀਂ ਦਿੱਤੀ ਜਾ ਸਕਦੀ। ਗਾਮੋ ਕਹਿੰਦੀ, ਤੁਸੀਂ ਮੇਰੇ ਮੁੰਡੇ ਨੂੰ ਬਾਹਰ ਤੋਂ ਬੁਲਾ ਦੇਵੋ। ਗਾਮੋ ਅੰਦਰ ਹੀ ਅੰਦਰ ਵਿਕਾਸ ਦਾ ਫਿਕਰ ਕਰ ਰਹੀ ਹੁੰਦੀ ਹੈ। ਉਸਨੂੰ ਸਮਝ ਨਹੀਂ ਆਉਂਦਾ ਇਹ ਗੱਲਾਂ ਉਸਨੂੰ ਕਿਸ ਨੇ ਦੱਸੀਆਂ ਤੇ ਕਿਉਂ ਦੱਸੀਆਂ ਹਨ। ਵਿਕਾਸ ਦੀ ਗੱਲ ਤੇ ਉਸਨੂੰ ਯਕੀਨ ਨਹੀਂ ਆਉਂਦਾ ਕਿ ਉਹਦੀ ਜਠਾਣੀ ਇਹ ਗੱਲਾਂ ਦੱਸ ਸਕਦੀ ਹੈ। ਨਰਸ ਗਾਮੋ ਦੀ ਗੱਲ ਨੂੰ ਅਣਗੌਲਿਆ ਕਰ ਦਿੰਦੀ ਹੈ।
ਗਾਮੋ ਨਰਸ ਦਾ ਮੂੰਹ ਦੂਜੇ ਪਾਸੇ ਹੋਣ ਕਰਕੇ ਕਮਰੇ ਤੋਂ ਬਾਹਰ ਆ ਜਾਂਦੀ ਹੈ। ਅਮਨ, ਮਾਂ ਨੂੰ ਬਾਹਰ ਕਿਉਂ ਆਈ ਹੈ? ਗਾਮੋ ਕਹਿੰਦੀ। ਅਮਨ ਨੂੰ ਘੁੱਟ ਕੇ ਗਲ ਨਾਲ ਲਾ ਲੈਂਦੀ ਹੈ। ਵਿਕਾਸ ਉਂਝ ਸੋਚੇ ਸਮਝੇ ਬਗੈਰ ਹੀ ਗਾਮੋ ਨੂੰ ਕਹਿੰਦਾ, ਮਾਂ, ਤੂੰ ਇੱਕ ਪਾਸੇ ਤੇ ਬੈਠ ਕੇ ਪਹਿਲਾਂ ਸਾਨੂੰ ਕਹਾਣੀ ਦੱਸ, ਸਾਡਾ ਪਿਓ ਜਿੰਦਾ ਹੈ ਜਾਂ ਨਹੀਂ? ਗਾਮੋ ਉਹਨਾਂ ਤਿੰਨਾਂ ਵੱਲ ਵੇਖਦੀ ਹੈ। ਗਾਮੋ ਕਹਿੰਦੀ, ਹਾਂ, ਤੁਹਾਡਾ ਪਿਓ ਜਿੰਦਾ ਹੈ। ਇੰਨਾ ਕਹਿਣ ਉਸਾਰ ਹੀ ਚੁੱਪ ਕਰ ਜਾਂਦੀ ਹੈ। ਵਿਕਾਸ, ਜੋਧਾ ਤੇ ਅਮਨ ਗਾਮੋ ਵੱਲ ਦੇਖਣ ਲੱਗ ਜਾਂਦੇ ਹਨ। ਵਿਕਾਸ ਉਤਸੁਕਤਾ ਨਾਲ ਅੱਗੇ ਸਵਾਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਬਸ ਇੰਨਾ ਹੀ ਕਹਿ ਪਾਉਂਦਾ ਹੈ, ਜਿਉਂਦਾ ਹੈ ਤਾਂ ਉਹ ਕਿੱਥੇ ਹੈ, ਸਾਨੂੰ ਕਿਉਂ? ਇੰਨੇ ਨੂੰ ਨਰਸ ਗਾਮੋ ਨੂੰ ਗੁੱਸੇ ਵਿੱਚ ਆਵਾਜ਼ ਮਾਰਦੀ ਹੈ। ਨਰਸ ਕਹਿੰਦੀ, ਤੁਹਾਨੂੰ ਬੈੱਡ ਤੋਂ ਉੱਠਣ ਨੂੰ ਕਿਸ ਨੇ ਕਿਹਾ ਸੀ? ਤੁਸੀਂ ਸਾਡੇ ਤੇ ਡਾਕਟਰ ਤੋਂ ਗਾਲ੍ਹਾਂ ਪਵਾਵੋਗੇ। ਚਲੋ ਤੁਸੀਂ ਅੰਦਰ ਬੈੱਡ ਉੱਤੇ ਲੇਟ ਜਾਵੋ। ਨਰਸ ਇੰਨਾ ਕਹਿ ਕੇ ਗਾਮੋ ਨੂੰ ਅੰਦਰ ਲੈ ਜਾਂਦੀ ਹੈ। ਵਿਕਾਸ ਪੱਥਰ ਦੀ ਤਰ੍ਹਾਂ ਖੜ੍ਹਾ ਹੁੰਦਾ ਹੈ ਤੇ ਗਾਮੋ ਨੂੰ ਜਾਂਦੀ ਹੋਈ ਦੇਖਦਾ ਹੈ। ਅਗਲਾ ਸਵਾਲ ਉਹਦੇ ਦਿਮਾਗ ਵਿੱਚ ਘੁੰਮ ਰਿਹਾ ਹੁੰਦਾ ਹੈ, ਕਿੱਥੇ ਤੇ ਕਿਉਂ? ਨਰਸ ਗਾਮੋ ਨੂੰ ਡਾਂਟ ਕੇ ਬੈੱਡ ਉੱਤੇ ਲਿਟਾ ਦਿੰਦੀ ਹੈ। ਗਾਮੋ ਬੈੱਡ ਉੱਤੇ ਜ਼ਰੂਰ ਪਈ ਹੁੰਦੀ ਹੈ, ਪਰ ਉਹਦਾ ਧਿਆਨ ਸਾਰਾ ਬਾਹਰ ਵਿਕਾਸ ਵੱਲ ਹੁੰਦਾ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਜ਼ਰੂਰ ਦੱਸਣਾ ਕਮੈਂਟ ਬਾਕਸ ਵਿੱਚ। ਇਹ ਕਹਾਣੀ ਰੂਪ ਰਾਏ ਜੀ ਵੱਲੋਂ ਲਿਖੀ ਗਈ ਹੈ, ਬਹੁਤ ਹੀ ਸੋਹਣੀ ਕਹਾਣੀ ਹੈ।